13-14 तारीख को रात को गुम हुई है, ये निकली है घर से। बाकी मैं उसी टाइम ढूंढने निकला हूँ, मगर मुझे मैं वो जो
लोगो नीचे करो यार।
टूटा हुआ जो पुल है, टूटा हुआ पुल है, उसके पास वहीं पे गया हूँ मैं।
हाँ।
सीसीटीवी कैमरा में चेक करा था, वहीं पे नज़र आ रहा था। उसके बाद वो नज़र नहीं आया। मैं उसको बस गंदे नाले में सारे में छान मारा, मगर नहीं मिली मेरी लड़की। इसका कोई मतलब है, कोई उठाया था इसको।
कितने साल का बच्चा है ये?
कितने साल की लड़की?
9 साल ਦੀ है।
ਚ ਮਿਲੀ ਆ, ਬੋਡੀ ਮਿਲੀ ਆ, ਕੀ ਮਾਮਲਾ ਹੈਗਾ ਸਰ?
ਉਹ ਅੱਜ ਸਾਨੂੰ ਮੀਡੀਆ ਮੋਬਾਈਲ ਇਤਲਾਹ ਦਿੱਤੀ ਸੀ, ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਸੀ ਵੀ ਇੱਕ ਲੜਕੀ ਜਿਹੜੀ ਆ ਉਹ ਚੰਦਨਪੁਰੀ ਗੰਦੇ ਨਾਲੇ ਲੱਗੇ ਪੁਲਿਸ ਦੇ ਲਾਗੇ ਉਹਦੇ ਗੰਦੇ ਨਾਲੇ 'ਚ ਲਾਸ਼ ਪਈ ਆ ਤੇ ਪਬਲਿਕ ਨੇ ਉਹਦੇ ਤੋਂ ਬਾਹਰ ਕੱਢ ਕੇ ਜੋ ਚੈੱਕ ਕੀਤਾ ਤੇ ਵੇਖਿਆ ਵੀ ਚੰਦਨਪੁਰੀ ਦੀ ਇਹ ਲੜਕੀ ਆ, ਚੰਦਨ ਨਗਰ ਦੀ। ਇਹਦਾ ਨਾਂ ਆ ਸਮੀਰਾ ਪ੍ਰਵੀਨ, 9 ਸਾਲ। ਇਹ ਮੈਂਟਲੀ ਵੀ ਹੈਗੀ ਆ ਡਿਸਟਰਬ ਆ, ਅਬਨੋਰਮਲ ਆ ਲੜਕੀ, ਪਤਾ ਲੱਗਾ। ਬਾਕੀ ਅਸੀਂ ਹੁਣ ਡੈੱਡ ਹਾਊਸ ਜਿਹੜੀ ਜਮ੍ਹਾਂ ਕਰਵਾ ਦਿੱਤੀ ਹੈ ਲਾਸ਼ ਤੇ ਸ਼ਨਾਖਤ ਇਹਦੀ ਹੋ ਗਈ, ਉਹਦੇ ਵਾਰਸ ਸਾਰੇ ਆ ਗਏ ਸੀ।
ਜਦੋਂ ਸਰ ਲੜਕੀ ਗੁੰਮੀ ਸੀ, ਉਹਨਾਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ?
ਨਹੀਂ, ਇਸ ਬਾਰੇ ਉਹ ਜਗਤਪੁਰੀ ਨੂੰ ਪਤਾ ਸ਼ਾਇਦ, ਇਹ ਉੱਥੇ ਐਸਆਈ ਨੂੰ, ਸੁਖਵਿੰਦਰ ਸਿੰਘ ਜੀ ਨੂੰ।
ਠੀਕ ਹੈ।
ਉਹਨਾਂ ਦਾ ਉਹ ਸਾਨੂੰ ਕਲੀਅਰ ਕਰ ਦੂਗਾ। ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ। ਤੇ ਲਾਸ਼ ਦਾ ਜਿਹੜਾ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਸਾਰੇ ਤੱਥ ਜਿਹੜੇ ਸਾਹਮਣੇ ਲਿਆਂਦੇ ਜਾਣਗੇ।
ਤੇ ਬੱਚੀ ਸਰ ਉਮਰ ਕਿੰਨੀ ਕੁ ਹੈ ਵੈਸੇ?
ਉਮਰ ਕਰੀਬ 9 ਸਾਲ ਆ।
ਠੀਕ ਹੈ ਜੀ।
ਇਹ ਅਬਨੋਰਮਲ ਸੀ ਦੱਸਦੇ ਆ, ਜਿਵੇਂ ਗੂੰਗੀ ਬੋਲੀ ਵੀ ਸੀ।
ਇਹ ਸਰ ਕੋਈ ਇਸ ਤਰ੍ਹਾਂ ਦਾ ਸ਼ੱਕੀ ਹਾਲਾਤ ਵਿੱਚ ਜਿਵੇਂ ਕਿ ਵੀਡੀਓ ਦੇ ਵਿੱਚ
ਨਹੀਂ ਜੀ, ਇਸ ਤਰ੍ਹਾਂ ਦੀ ਅਜੇ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ।
ਠੀਕ ਹੈ।
ਜੇ ਆਈ ਤੇ ਉਹ ਤੁਰੰਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ ਸਰ।
ਠੀਕ ਹੈ ਸਰ।
ਓਕੇ।